ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਬਣਾਉਣ ਪਿੰਡ ਬੱਚੀ ਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5 ਨਗ ਦਿਖਾਵਾਂਗੇ, ਕੁਝ ਸੂਏ ਸਵਾਇਆ ਤੇ ਕੁਝ ਗੱਭਣ ਤਿਆਰ। ਆਪਾਂ ਪਹੁੰਚੇ ਹਾਂ ਵੀਰ ਧਰਮੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਧਰਮੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਭਾਜੀ, ਹੋਰ ਠੀਕ ਠਾਕ ਜੋ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਧਰਮ ਸਿੰਘ ਜੋ, ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
8198805902।
ਠੀਕ ਹੈ ਜੀ। ਤੇ ਪਹਿਲੀ ਵੀਡੀਓ ਤਾਂ ਬਾਈ ਜੀ ਕਿਵੇਂ ਰਿਹਾ ਸੀ?
ਹਾਂਜੀ। ਬਿਲਕੁਲ ਭਾਜੀ, ਮਿੰਟੋ ਮਿੰਟ ਮਾਲ ਵਿਕ ਗਿਆ ਆਪਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਭਾਅ ਨਾਲ ਮਾਲ ਹੈ, ਤੁਹਾਨੂੰ ਪਤਾ ਭਾਅ ਮਿੰਟੋ ਮਿੰਟ ਵਿਕਿਆ ਜਾਂਦਾ।
ਭਾਅ ਬਿਲਕੁਲ, ਹਾਂਜੀ, ਭਾਅ ਨਿੱਘਾ ਨਿੱਘਾ ਸੀ।
ਹਾਂਜੀ।
ਤੇ ਪਾਣੀ ਪੂਣੀ ਦਾ ਇੱਧਰ ਆਪਣੇ ਬਚਾਅ ਹੀ ਆ?
ਹਾਂਜੀ ਭਾਜੀ, ਪਾਣੀ ਦਾ ਤੇ ਬਚਾਅ ਤੇ ਪਾਣੀ ਕਰਕੇ ਆਪਾਂ ਘੱਟ ਤੋਂ ਘੱਟ 15-20 20 ਹਜ਼ਾਰ ਰੁਪਈਆ ਮੱਝਾਂ ਸਸਤੀਆਂ ਪਾਉਣੇ ਆ ਕੀ ਫੇਰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਾਣੀ ਦੇ ਕਾਰਨ ਬਾਈ ਕਹਿੰਦਾ ਕਿ 20,000 ਤੋਂ ਲਗਭਗ ਰੇਟ ਡਾਊਨ ਪਾਵਾਂਗੇ।
ਹਾਂਜੀ, ਹਰ ਇੱਕ ਨੂੰ ਭੈਣ ਭਰਾ ਨੂੰ ਚਲੋ। ਹਾਂਜੀ।
ਤੇ ਸ਼ੁਰੂਆਤ ਬਾਈ ਕਿੱਧਰੋਂ ਕਰੀਏ?
ਇਹ ਤੋਂ ਵੱਡੀ ਝੋਟੀ ਤੋਂ ਕਰੋ, ਗੱਬਨ ਤੋਂ।
ਠੀਕ ਹੈ ਜੀ।
ਹਾਂਜੀ।
ਦੱਸਿਓ ਭਾਜੀ ਇਹਦੇ ਬਾਰੇ ਫਿਰ।
ਇਹ ਭਾਜੀ ਪਹਿਲੇ ਸੂਏ ਦੁੱਧ ਦਾ ਝੋਟੀ ਨੇ 15-16 ਕਿਲੋ, ਐ ਕਿ ਦੂਜਾ ਸੂਆ ਸੂਣੀ ਜੋ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਖੁੱਲ ਵਾਲੀ ਜੀ।
ਤੇ ਕਿੰਨਾ ਕੁ ਟਾਈਮ ਖੜਦੀ ਹੈ ਜੀ?
ਐਨ ਹੋਇਆ ਮਾੜਾ ਜਿਹਾ।
ਇਹ ਭਾਜੀ ਦਿਨ ਖੜੇਗੀ 4 ਲੈ ਜੇ, 5 ਲੈ ਜੇ, ਤਿਆਰ ਹੈ ਬਿਲਕੁਲ ਹੀ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਕੋਠੇ ਜਿਹੜੀ ਝੋਟੀ ਬਾਈ ਖੋਲੋ। ਪਹਿਲਾਂ ਨੇ ਭਰਿਆ ਜਿਹੜਾ 15 ਲੀਟਰ ਦੁੱਧ ਤੇ ਇਸ ਟਾਈਮ ਜਿਹੜੀ ਹੁਣ ਗੱਭਣ ਤਿਆਰ ਹੀ ਆ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਤਕੜਾ ਆ ਗਿਆ ਵਾ। ਐਤਕੀਂ ਕੀ ਆਸ ਕਰਦੇ ਬਾਈ, ਕਿੰਨਾ ਭਰੂਗੀ?
ਭਾਜੀ 17-18 ਕਿਲੋ ਦੁੱਧ ਭਰੇਗੀ ਐਤਕੀ ਕਰਮਾਂ ਵਾਲੀ।
ਅੱਛਾ ਜੀ।
ਹਾਂਜੀ।
ਠੀਕ ਹੈ। ਲਓ ਜੀ, 16-17 ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੂਗੀ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਜਿਹੜਾ ਬਹੁਤ ਹੀ ਚੰਗਾ ਬਣਾ ਜੂਗੀ। ਥਣ ਵੀ ਐਨ ਗਿੱਠ ਗਿੱਠ ਤੇ ਲੱਗਾ ਪਿਆ। ਲਓ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਹੈ ਝੋਟੀ ਜੈਡ ਬਲੈਕ। ਤੇ ਲਾਗੇ ਤੋਂ ਵੀ ਚੈੱਕ ਕਰਾਉਣੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਗਿੱਠ ਗਿੱਠ ਤੋਂ ਬਾਹਰ ਲੱਗਾ ਪਿਆ ਤੇ ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਜੇ ਹਵਾਨੇ ਤੇ ਆ। ਤੇ ਸੂਣ ਤੱਕ ਇਹ ਵੀ ਕਵਰ ਕਰ ਜੂਗੀ ਕਰਮ ਵਾਲੀ। ਲਓ ਜੀ, ਅਗਲੀ ਸਾਈਡ ਤੋਂ ਚੈੱਕ ਕਰਾਉਣੇ ਥਣਾਂ ਦਾ ਸਾਈਜ਼ ਗਿਆ ਵਾ। ਲਓ ਜੀ, ਇੱਧਰੋਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਚੰਗਾ, ਚੌਵਾਂ ਨੁੱਕਰਾਂ ਦੇ ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਜੀ ਹਵਾਨੇ ਤੇ। ਇੱਧਰੋਂ ਵੀ ਬਾਈ ਦਿਖਾ ਦਿਓ, ਕਰੋ ਜੀ ਚੈੱਕ। ਐਨ ਜਿੱਦਣ ਫੁੱਲ ਤਿਆਰ ਹੋ ਗਈ ਕਰਮ ਵਾਲੀ, ਫੁੱਟ ਫੁੱਟ ਬਾਹਰ ਨਿਕਲ ਆਊਗੀ। ਤੇ ਬਾਈ ਇਹਦਾ ਮੁੱਲ ਫਿਰ?
ਬਾਈ ਜੀ ਮੁੱਲ ਤੇ 1.65 ਕਰਦੇ ਜਰਾ, ਬਾਕੀ ਵੇਖ ਲਓ ਤੁਸੀਂ।
ਅੱਛਾ ਜੀ, ਨਹੀਂ ਕਰ ਦਈਏ ਜਾਇਜ਼, ਚਲੋ ਪਾਣੀ ਪੂਣੀ ਦੀ ਮਾਰ ਬਹੁਤ ਹੀ ਵੱਜੀ ਆ, ਕਰ ਦਈਏ ਹੋਰ ਥੋੜੇ ਬਹੁਤੇ
1.5 ਦੀ ਦੇ ਦਈਏ, 1.40 ਦੀ ਦੇ ਦਾਂਗੇ, 1.35 ਦੀ ਦੇ ਦਾਂਗੇ ਉਸਤਾਦ।
ਹੋਰ ਕਰ ਦਈਏ। ਠੀਕ ਆ, ਲਓ ਜੀ 1,35,000 ਦੀ।
ਵਿੱਚੋਂ ਮਾਨਤਾਨ ਹੋਰ ਹੋਏਗਾ 5-700 ਹਜ਼ਾਰ ਦਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਕੋਈ ਭੈਣ ਭਰਾ ਫੋਨ ਲਾਵੇ।
ਲਓ ਜੀ ਕੀਤੇ ਰੇਟ ਦੇ ਵਿੱਚ ਵੀ ਮਾਨਤਾਨ ਬਾਈ ਕਹਿੰਦਾ ਕਿ ਖੁੱਲ੍ਹਾ ਕਰਾਂਗੇ। ਬਾਕੀ ਮਾਰਕੀਟ ਦੇ ਹਿਸਾਬ ਨਾਲ ਬਿਲਕੁਲ ਜਿਹੜਾ ਡਾਊਨ ਆ ਰੇਟ।
ਵੱਡੀ ਝੋਟੀ ਆ,
17-18 ਲੀਟਰ ਵਾਲੀ ਝੋਟੀ ਆ ਤੇ ਹੈ ਵੀ ਕੋਠੇ ਜਿੱਡੀ, ਤੁਸੀਂ ਚੈੱਕ ਕਰ ਸਕਦੇ ਜੀ।
ਹੋਰ ਕਿਸੇ ਤੋਂ ਜਾਓਗੇ ਤੇ 170-80 ਦੀ ਝੋਟੀ ਮਿਲੂਗੀ।
ਠੀਕ ਹੈ, ਠੀਕ ਹੈ ਜੀ। ਲਓ ਜੀ ਧਰਮੇ ਬਾਈ ਦੇ ਰੇਟ ਬੜੇ ਬਿਲਕੁਲ ਹੀ ਜਾਇਜ਼ ਆ ਤੇ ਪਹਿਲੀ ਵੀਡੀਓ ਵਿੱਚ ਵੀ ਰੇਟ ਜਿਹੜੇ ਬਹੁਤ ਹੀ ਘੱਟ ਪਾਏ। ਤੇ ਬਾਈ ਆਹ ਕਿਵੇਂ ਆ ਗਈ?
ਇਹਦੇ ਥੱਲੇ ਭਾਜੀ 11 ਕਿਲੋ ਦੁੱਧ ਤਿਆਰ ਜੋ।
ਅੱਛਾ ਜੀ,
ਇਹ ਭਾਜੀ ਸਵੇਰੇ 8 ਵਜੇ ਚੋ ਕੇ ਝੋਟੀ ਦੀ ਫਿਰ ਲਿਆਂਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ 10 ਲਾ ਲਓ, 12 ਦਿਨ ਲਾ ਲਓ, ਕੱਟੀ ਮਗਰ ਜੋ, ਤਾਜੀ ਕੱਟੀ ਜੋ।
ਅੱਛਾ ਜੀ, ਠੀਕ ਹੈ। ਲਓ 10 ਤੋਂ 11 ਦਿਨ ਹੋਏ ਆ ਤੇ
ਖੋਲ ਵੀਰ ਓਏ।
ਖੋਲ ਮਾੜੀ
ਪਿੱਛੇ ਜਿਹੜਾ ਫੀਮੇਲ ਕਾਫ ਆ ਗਿਆ। ਸੂਆ ਬਾਈ ਕਿੰਨਵਾਂ ਸੂਈ ਆ?
ਸੂਆ ਤੀਜਾ ਲਾ ਲਓ ਤੁਸੀਂ ਭਾਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੀਜਾ ਸੂਆ ਸੂਈ ਜੋ।
ਲਓ ਜੀ ਤੀਸਰਾ ਸੂਆ ਵਾ ਤੇ ਤੁਸੀਂ ਚੈੱਕ ਕਰ ਸਕਦੇ ਫੇਸ ਕੁਆਲਿਟੀ ਵੀ। ਇਹ ਬਾਈ ਕਿੰਨਾ ਭਰ ਜੂ ਦੁੱਧ?
ਭਾਜੀ 11 ਕਿਲੋ ਹੁਣ ਤਿਆਰ ਜੋ ਮੌਕੇ ਤੇ, 10 ਕਿਲੋਆਂ ਦੀ ਗਰੰਟੀ, ਭਾਵੇਂ ਜਿੱਥੇ ਮਰਜ਼ੀ ਕੋ ਮੰਗਾ ਲੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ ਮੌਕੇ ਤੇ ਜਿਹੜਾ 11, ਬਾਕੀ 10 ਦੀ ਬਾਈ ਵੱਲੋਂ ਗਰੰਟੀ ਆ। ਤੇ ਹਵਾਨੇ ਦੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਸੂਆ ਤੀਸਰਾ ਸੂਈ ਆ ਕਰਮ ਵਾਲੀ। ਤੇ ਪਿੱਛੇ ਇਹਦੇ ਆ ਗਿਆ ਜੀ ਫੀਮੇਲ ਕਾਫ, ਉਹ ਵੀ ਦਿਖਾਉਂਦੇ ਆ। ਤੇ ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਪਿਆ ਤੇ ਇਹਨੂੰ ਵੀ ਕੱਲਾ ਕੱਲਾ ਆਹ ਕੱਟੀ ਜੇ।
ਬੱਚਾ ਵੀ ਲੱਗ ਜੋ, ਆ ਕੱਟੀ ਜੋ ਮੰਗਦੇ।
ਠੀਕ ਹੈ, ਠੀਕ ਹੈ। ਲਓ ਜੀ ਆਹ ਵਾਲਾ ਜਵਾਕ ਇਹਦਾ ਆ ਗਿਆ ਫੀਮੇਲ ਕਾਫ, ਬਿਲਕੁਲ ਹੀ ਅਜੇ ਹਿਸਾਬ ਨਾਲ ਤਾਜ਼ਾ ਵਾ। ਤੇ ਆਹ ਮਾੜੀ ਜਿਹੀ ਫੜਿਆ ਪੂਛ ਪਾਏ ਤੇ ਦਿਖਾਈਏ ਥਣ ਥੁਣ।
ਓਏ ਓਏ, ਲਓ ਜੀ ਬਾਈ ਜੀ,
ਲਓ ਜੀ ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਹੋ, ਜਿਹੜੀਆਂ ਹਵਾਨੇ ਤੇ ਕਾਫੀ ਨਾੜਾਂ ਨੂੜਾਂ ਆ ਗਈਆਂ ਵਾ ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਵਾ। ਤੇ ਠੀਕ ਹੈ, ਠੀਕ ਹੈ ਜੀ।
ਚੋਂਚਵਾਂ ਨੇ ਵੀ ਐ ਰੂੰ ਵਰਗੀ ਪੋਲੀ ਜੋ।
ਬਾਈ ਇਹਦਾ ਮੁੱਲ ਫਿਰ
95,000 ਦੀ ਦੇ ਦਈਏ,
ਇਹ ਵੀ ਜੈਸ ਨੂੰ ਹੀ ਕਰੀਏ, ਹਾਂ ਨਾ ਹੀ ਕਰੀਏ, ਜਿੱਥੇ ਵੀ ਛੱਡ ਹੀ ਦੇਣੀ।
85,000 ਦੀ ਵੀ ਦੇ ਦਾਂਗੇ। ਹਾਂ ਨਾ ਹੀ
ਠੀਕ ਹੈ ਜੀ। ਕਹਿ ਗਈ ਜੈਸ
5-700 ਹਜ਼ਾਰ ਦੀ ਹੋਊਗੀ।
ਤੇ 84 ਕਰ ਦਈਏ, 84।
ਹਾਂਜੀ, 84,000 ਦੀ,
ਠੀਕ ਹੈ। ਲਓ ਜੀ ਸੱਜਰ ਸੂਈ 84,000 ਦੀ ਤੇ ਦੁੱਧ ਇਸ ਟਾਈਮ ਮੌਕੇ ਤੇ 11 ਹੋਊਗਾ, ਬਾਕੀ 10 ਦੀ 22 ਦੀ ਗਰੰਟੀ ਹੈ, ਕੋਈ ਚਾਹੇ ਆਨਲਾਈਨ ਮੰਗਾ ਲੇ, ਚਾਹੇ ਹਨਾ ਚਵਾਈ ਕਰ ਲਿਆ ਆ ਕੇ।
11 ਕਿਲੋ ਦੁੱਧ ਹੋਏਗਾ। ਹਾਂਜੀ, ਭਾਵੇਂ ਚਵਾਈ ਕਰੇ ਆਪਣੀ।
ਠੀਕ ਹੈ ਜੀ। ਤੇ ਬਈ ਆ ਵੈੜ ਕਿਵੇਂ ਆ ਗਈ ਅੱਗੇ?
ਇਹ ਵੀਰ ਜੀ ਗੱਬਣ ਸਾਹੀਵਾਲ ਵੱਛੀ, ਠੰਡੀ ਧੀਰੀ, ਭਾਵੇਂ ਇਸ ਤਰ੍ਹਾਂ ਬਹਿ ਜਾਓ, ਪਰਵਾਹ ਹੀ ਕੋਈ ਨਹੀਂ ਇਹਨੂੰ ਵੀ।
ਅੱਛਾ ਜੀ, ਠੀਕ ਹੈ, ਠੀਕ ਹੈ। ਡਰਦੀ ਥੋੜਾ
ਧਿਆਨ ਨਾਲ, ਧਿਆਨ ਨਾਲ ਵੀਰ।
ਵੈਸੇ ਡਰਦੀ ਮਾੜੀ ਜੀ। ਆਹ ਵੇਖੋ ਇੱਧਰ,
ਠੀਕ ਹੈ। ਸੂਆ ਪਹਿਲਾ ਸੂਗੀ ਤੇ ਦੂਜਾ?
ਦੂਜਾ ਸੂਆ ਦੇ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹੋਰ ਇਹ ਵੀਰ ਜੀ ਪਹਿਲੇ ਸੂਏ ਦੁੱਧ 12-13 ਕਿਲੋ ਭਰਿਆ ਨੇ, ਐ ਕਿ ਦੂਜਾ ਸੂਆ ਸੂਣੀ ਜੋ।
ਤੇ ਖੋਲ ਦਿਓ ਬਾਈ, ਕਿੰਨੇ ਕੁ ਦੁੱਧ ਵਾਲੀ ਏ? ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਪਿਛਾਂਹ
ਲਓ ਜੀ ਸਾਹੀਵਾਲ ਆ ਗਈ ਤੇ ਫੈਟ ਕੁਆਲਿਟੀ ਵੀ ਚੰਗੀ ਐਨ, ਮੱਝ ਵਾਲਾ ਹਿਸਾਬ ਕਿਤਾਬ ਹੁੰਦਾ ਇਹਦਾ। ਕਿੰਨਾ ਟਾਈਮ ਖੜਦੀ ਬਾਈ ਇਹ?
ਭਾਜੀ ਹਫਤਾ ਲੈ ਜਾਏਗੀ।
ਠੀਕ ਹੈ, ਠੀਕ ਹੈ ਜੀ। ਲਓ ਜੀ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜੂਗੀ। ਤੇ ਢਿੱਲਾਂ ਢੁੱਲਾਂ ਜਿਹੜੇ ਇਹਦੇ ਵੀ ਹਵਾਨੇ ਤੇ ਕਾਫੀ ਹੈ ਤੇ ਪਹਿਲਾਂ ਨੇ ਜਿਹੜਾ 12 ਲੀਟਰ ਦੁੱਧ ਭਰਿਆ ਵਾ। ਲੈ ਆਓ ਬਾਈ ਜੀ। ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤੋਂ ਚੈੱਕ ਕਰਾਉਂਦੇ ਆਪਾਂ।
ਲੈ ਜਾਓ, ਲੈ ਜਾਓ।
ਲੈ ਜਾਓ, ਲੈ ਜਾਓ, ਲੈ ਜਾਓ।
ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਅਜੇ ਹਵਾਨੇ ਤੇ। ਤੇ ਐਤਕੀ ਕਿੰਨਾ ਕੁ ਭਰੂਗੀ ਬਾਈ ਦੁੱਧ ਇਹ?
ਭਾਜੀ 14-15 ਕਿਲੋ ਦੇ ਦੇ ਕਰਮਾਂ ਵਾਲੀ।
ਅੱਛਾ ਜੀ,
ਥਾਂ ਤੁਹਾਨੂੰ ਦੇਖ ਲਓ ਤੁਸੀਂ, ਆਪਣੇ ਆਈਡੀਆ ਲਾ ਲਓ ਆਪਣੇ ਹਿਸਾਬ ਨਾਲ ਇੰਲੇ ਵਾਲੂ ਆ।
ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ, ਬਾਕੀ ਹੈ ਠੰਡੀ ਧੀਰੀ ਆ।
ਕੈਮਰੇ ਤੋਂ ਡਰਦੀ ਹੈ, ਕੈਮਰੇ ਤੋਂ ਡਰਦੀ ਥੋੜਾ ਜਿਹਾ।
ਕੋਈ ਨਹੀਂ, ਕੋਈ ਨਹੀਂ।
ਬਾਕੀ ਸੀਲ ਲੱਗ ਗਿਆ।
ਠੀਕ ਹੈ, ਠੀਕ ਹੈ ਜੀ।
ਇੱਧਰ ਦੇਖੋ।
ਲਓ ਜੀ, ਡਰਦੀ ਹੈ, ਬਾਕੀ ਹੈ ਸੀਲਸ ਲੱਗ ਗਿਆ ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ।
ਹਾਂਜੀ,
ਤੇ ਇਹਦਾ ਬਾਈ ਜੀ ਮੁੱਲ?
ਮੁੱਲ ਭਾਈ 40 ਕਰ ਦੇ ਦਾ, 35,000 ਦੀ ਹਾਂ ਨਾ ਦੇ ਦਾਂਗੇ,
ਅੱਛਾ ਜੀ, 34 ਕਰ ਦਈਏ।
33 ਦੀ ਹੋ ਜਾਏਗੀ।
ਲਓ ਜੀ, 33,000 ਦੀ ਗੱਭਣ ਤਿਆਰ ਤੇ 14 ਤੋਂ 15 ਲੀਟਰ ਦੁੱਧ ਭਰੂ। ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਖੜੇ, ਚਲੋ ਤੁਹਾਨੂੰ ਪਤਾ ਕਿ ਵਹਿੜਾਂ ਜਿਹੜੀਆਂ ਹੁੰਦੀਆਂ ਸੇਵਾ ਦੇ ਸਿਰ ਤੇ ਹੀ ਆ।
ਠੰਡੀ ਸੀਲ ਆ ਵੇਖੋ, ਇੱਧਰ ਦੇਖੋ ਥਾਣ ਵੇਖੋ, ਮੱਝ ਵਾਲਾ ਥਾਣ ਲੱਗਾ ਜੋ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਚਾਹ ਬਾਈ ਅੱਗੇ ਚੌਥੇ ਨੰਬਰ ਤੇ ਕਿਵੇਂ ਵੜ?
ਇਹ ਵੈੜ ਦਾ ਬੱਚਾ ਮਰ ਗਿਆ ਭਾਜੀ, ਇਹ ਵੱਛੀ ਦਾ।
ਅੱਛਾ ਜੀ,
ਦੁੱਧ ਅਜੇ ਤੱਕ 11 ਹੋ ਜੇ, 10 ਲਾ ਲਓ, 12 ਲਾ ਲਓ, ਬਾਕੀ 11 ਕਿਲੋ ਠੰਡਾ ਕਰਕੇ ਦੁੱਧ ਹੋਏਗਾ ਵੱਛੀ ਥੱਲੇ।
ਅੱਛਾ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ 20 ਦਿਨ ਹੋ ਗਏ ਵੱਛੀ ਨੂੰ।
ਅੱਛਾ ਜੀ,
ਹਾਂਜੀ, ਕੋਲ
ਖੋਲੋ ਵੀਰ ਜੀ।
ਖੋਲ ਦਿਓ ਭਾਜੀ।
ਮਾਰੀ ਵੱਛੀ।
ਸੂਆ?
ਸੂਆ ਦੂਜਾ ਜੋ,
ਠੀਕ ਹੈ। ਲਓ ਜੀ, ਦੂਜਾ ਸੂਆ ਤੇ 20 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ।
ਠੰਡੀ ਸੀਲ ਕੋ ਬੰਗੇ ਤੋਂ ਬਿਨਾਂ ਹੀ, ਕੋਈ ਵੰਗੇ ਦੀ ਲੋੜ ਨਹੀਂ ਇਹਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਭਾਵੇਂ ਇਸ ਤਰ੍ਹਾਂ ਬਹਿ ਜਾਓ।
ਲਓ ਜੀ, ਬਿਲਕੁਲ ਨਵੀਂ ਵਹਿੜ ਆ ਜੇ। ਇਹਦਾ ਵੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਆ ਗਿਆ ਵਾ ਤੇ ਕੱਦ ਕਾਠ ਵੱਲੋਂ ਵੀ ਕੋਈ ਸ਼ੱਕ ਨਹੀਂ ਹੈਗਾ। ਇਹ ਹੈ ਵੀ ਇਹ ਕ੍ਰਾਸ ਦੇ ਵਿੱਚ ਸ਼ਹਿਰ ਸ਼ਹਿਰ ਜੀ ਲੱਗਦੇ ਨਾ।
ਹੂੰ।
ਤੇ ਚਲੋ ਇਹਨਾਂ ਨੂੰ ਫੈਟ ਕੁਆਲਿਟੀ ਵੀ ਚੰਗੀ ਤੇ ਨਾ ਕੋਈ ਧੁੱਪ ਦੀ ਤੇ ਨਾ ਕੋਈ ਠੰਡ ਦੀ ਪਰਵਾਹ।
ਟੋਟੇ ਚਲੇ ਜਾਣੇ ਆ।
ਕਰਿਓ ਮੁੜ ਕੇ ਪਰੇ
ਇੱਕ ਮਿੰਟ,
ਕਰ ਦਿਓ, ਕਰ ਦਿਓ। ਲਓ ਜੀ, ਅਗਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਵਾ।
ਪਿੱਛੋਂ ਵੇਖ ਲਓ ਤੁਸੀਂ, ਪਿੱਛੋਂ ਵਿਖਾ ਲਓ। ਠੰਡੀ ਸੀਲ, ਭਾਵੇਂ ਇਸ ਤਰ੍ਹਾਂ ਬੈਠੇ ਰਹੋ, ਪਰਵਾਹ ਹੀ ਕੋਈ ਨਹੀਂ ਕਿਸੇ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਇਹਦਾ ਬਾਈ ਜੀ ਮੁੱਲ ਫਿਰ?
ਇਹ ਬਾਈ ਜੀ ਬੱਚਾ ਹੁੰਦਾ ਤੇ ਬੱਚੀ 40-45 ਹਜ਼ਾਰ ਦੀ ਸੀ, 30,000 ਦੀ ਦੇ ਦੀ ਹੁਣ।
ਹਾਂਜੀ, ਕਰ ਦੀ ਹੁੰਦਾ 30 ਤੋਂ
ਕਰ ਦੋ ਫਿਰ ਆਪ ਹੀ ਤੁਸੀਂ ਕਰ ਦੋ ਹੁਣ।
ਕਰ ਦੋ, ਹਾਂ ਨਾ ਹੀ ਆਪੇ ਹੀ।
27,000 ਦੀ ਕਰ ਦਈਏ,
ਪੰਜੀ ਦੀ ਕਰ।
ਪੰਜੀ ਦੀ ਆਂਦੀ।
ਪੰਜੀ ਦੀ ਹੋ ਗਈ ਯਾਰ।
ਠੀਕ ਆ। ਲਓ ਜੀ, ਪੰਜੀ ਦੀ ਤੇ 11 ਤੋਂ 12 ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਆ ਤੇ ਸੂਈ ਨੂੰ ਵੀ ਕੋਈ ਜ਼ਿਆਦਾ ਨਹੀਂ ਟਾਈਮ ਹੋਇਆ, 20 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ। ਤੇ ਆਹ ਬਾਈ ਐਂਡ ਤੇ ਕਿਵੇਂ ਆ ਗਈ?
ਇਹ ਵੀਰ ਜੀ ਗੱਭਣਿਆ ਵੈੜ, ਇਹ ਪਿਛਲੀ ਵੀਡੀਓ ਤੇ ਆਪਾਂ ਪਾਈ ਉਦੋਂ ਕੱਚੀ ਸੀ।
ਅੱਛਾ ਜੀ, ਅੱਛਾ ਜੀ,
ਹਾਂਜੀ, ਹੁਣ ਤੇ ਵੱਛੀ ਤਿਆਰ ਹੋ ਗਈ ਬਿਲਕੁਲ।
ਠੀਕ ਹੈ, ਠੀਕ ਹੈ। ਕਿੰਨਾ ਕੁ
ਹਾਂਜੀ,
ਖੋਲੋ ਵੀਰ ਜੀ, ਖੋਲੋ।
ਲੱਗ ਜੂ ਅਜੇ ਟਾਈਮ?
ਇਹ ਭਾਜੀ 2-3 ਦਿਨ ਖੜੇਗੀ, ਤਿਆਰੀ 'ਚ ਹੋ ਗਈ ਹੁਣ।
ਅੱਛਾ ਜੀ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਇਹ ਦੁੱਧ ਦੇ ਦੇਗੀ 14-15 ਕਿਲੋ ਐਤਕੀ।
ਅੱਛਾ ਜੀ,
ਪਹਿਲੇ ਸੂਏ 12-13 ਕਿਲੋ ਭਰਿਆ ਕਰਮਾਂ ਵਾਲੀ ਨੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸਿੰਗ ਥੋੜਾ ਜਿਹਾ ਜ਼ਰੂਰ ਆ ਗਿਆ ਵਾ।
ਜਰਸੀ ਕਰਾਓ ਜੀ।
ਬਾਕੀ ਠੰਡੀ ਸੀਲ, ਭਾਵੇਂ ਇਸ ਤਰ੍ਹਾਂ ਬਹਿ ਜਾਓ।
ਅੱਛਾ ਜੀ, ਤੇ 4-5 ਦਿਨਾਂ 'ਚ ਖੜੂਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਹਵਾਨੇ ਤੇ ਹੈਗੀਆਂ ਜੇ ਤੇ 14-15 ਲੀਟਰ ਇਹ ਵੀ ਦੁੱਧ ਭਰੂਗੀ।
ਲੈ ਆਓ, ਲੈ ਆਓ।
ਬਾਕੀ ਸੀਲੀਆਂ ਸੁਲੀਆਂ ਤੁਸੀਂ ਚੈੱਕ ਕਰ ਸਕਦੇ ਜੇ। ਠੀਕ ਹੈ ਜੀ।
ਜਰਸੀ ਆ ਗਈ ਕ੍ਰਾਸ। ਲਓ ਜੀ, ਇੱਧਰਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੈੱਕ ਕਰ ਸਕਦੇ, ਬਹੁਤ ਹੀ ਚੰਗਾ ਲੱਗਾ ਵਾ। ਤੇ ਆਹ ਤੁਸੀਂ ਚੈੱਕ ਕਰ ਸਕਦੇ, ਜਿਹੜੀਆਂ ਢਿੱਲਾਂ ਢੁੱਲਾਂ ਸਾਰੀਆਂ ਜੇ ਕਵਰ ਕਰੂਗੀ ਸੂਣ ਤੱਕ। ਆਹ ਲਓ ਜੀ, ਆਹ ਸਾਰਾ ਹੀ ਭਰਨਾ ਚੱਡਾ ਜੇ। ਠੀਕ ਹੈ, ਠੀਕ ਹੈ ਜੀ। ਤੇ ਇਹਦਾ ਬਾਈ ਜੀ ਕੀ ਕਰਨਾ ਮੁੱਲ?
ਇਹ ਪਿਛਲੀ ਵੀਡੀਓ ਆਪਾਂ ਪਾਈ ਸੀ ਭਾਜੀ, ਮੁੱਲ 35 ਕੀਤਾ ਸੀ, 28,000 ਦੀ ਪਾਈ ਸੀ।
ਹਾਂਜੀ।
ਐਤਕੀਂ 27,000 ਦੀ ਪਾ ਦਾਂਗੇ ਭਾਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਲਓ ਜੀ, 27,000 ਦੀ ਗੱਭਣ ਤਿਆਰ ਹੀ ਆ, ਕੱਦ ਕਾਠ ਵੀ ਚੰਗਾ ਵਾ ਤੇ ਹੈ ਵੀ ਕ੍ਰਾਸ ਦੇ ਵਿੱਚ ਆ।
27,000 ਦੀ ਜਿਹੜਾ ਮਰਜ਼ੀ ਹਾਂ ਨਾ ਲੈ ਜੇ ਵੱਛੀ। ਹਾਂਜੀ।
ਤੇ ਇਹਦੀ ਫੈਟ ਕੁਆਲਿਟੀ ਵੀ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਇਹ ਨਹੀਂ ਕਿ ਆਪਾਂ ਤਿਆਰ ਹੋ ਕੇ ਤੇ ਵੱਧ ਵੀਡੀਓ ਪਾਉਣੀ ਆ।
ਚਲੋ ਜੋ ਠੀਕ ਹੈ, ਠੀਕ ਹੈ ਜੀ।
ਪਿਛਲੀ ਨੂੰ 1000 ਘੱਟ ਪਾਇਆ ਆਪਾਂ।
ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਵੀ ਪਸ਼ੂਆਂ ਦੇ ਹਿਸਾਬ ਨਾਲ ਬਿਲਕੁਲ ਨਾਰਮਲ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।